ਤਿਉਹਾਰਾਂ ਦੇ ਮੱਦੇ ਨਜ਼ਰ ਅੱਜ ਬੁਢਲਾਡਾ ਸ਼ਹਿਰ 'ਚ ਡੀਐਸਪੀ ਐਸਏਡਬਲਯੂ ਜਸਵਿੰਦਰ ਕੌਰ ਅਤੇ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਵਿੱਚ ਸਬ ਡਿਵੀਜ਼ਨ ਦੇ ਥਾਣਿਆਂ ਦੇ ਐਸਐਚਓ ਵੀ ਹਜ਼ੂਰ ਸਨ। ਇਹ ਫਲੈਗ ਮਾਰਚ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਥਾਣਾ ਸਿਟੀ ਵਿਖੇ ਆ ਕੇ ਸਮਾਪਤ ਹੋਇਆ। ਆਓ ਜਾਣਦੇ ਹਾਂ ਕੀ ਕਿਹਾ ਡੀਐਸਪੀ ਸਿਕੰਦਰ ਸਿੰਘ ਚੀਮਾ ਅਤੇ ਡੀਐਸਪੀ ਐਸਏਡਬਲਯੂ ਮੈਡਮ ਜਸਵਿੰਦਰ ਕੌਰ ਨੇ।
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਤੇ ਐਸਐਸਪੀ ਸਾਹਿਬ ਭਾਗੀਰਥ ਸਿੰਘ ਮੀਨਾ ਦੇ ਹੁਕਮ ਅਨੁਸਾਰ ਅੱਜ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ- ਗਿਆ ਹੈ। ਇਹ ਅ- ਆਪਣੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਕਿ ਹਰ ਕੋਈ ਤਿਉਹਾਰ ਨੂੰ ਚੰਗੀ ਤਰ੍ਹਾਂ, ਜਿਵੇਂ ਦੁਸਹਿਰਾ ਆ ਗਿਆ, ਅੱਗੇ ਦੀਵਾਲੀ ਆਉਂਦੀ ਆ, ਹਰ ਕੋਈ ਚੰਗੀ ਤਰ੍ਹਾਂ ਮਨਾ ਸਕੇ, ਇਹਨੂੰ ਕੋਈ ਨੂੰ ਕੋਈ ਡਰ ਭੈ ਨਾ ਹੋਵੇ। ਇਸ ਕਰਕੇ ਅੱਜ ਫਲੈਗ ਮਾਰਚ ਸਾਰੇ ਸ਼ਹਿਰ ਬੁਢਲਾਡਾ ਵਿੱਚ ਕੱਢਿਆ ਗਿਆ ਤੇ ਸਾਰੇ ਐਸਐਚਓ ਸਾਹਿਬਾਨ ਤੇ ਸਾਡੇ ਡੀਐਸਪੀ ਸੈਨਾ ਮੈਡਮ ਨਾਲ ਆਏ ਨੇ। ਤੇ ਹੋਰ ਦੁਬਾਰਾ ਫੇਰ ਹਫ਼ਤੇ 'ਚ ਇੱਕ ਦੋ ਵਾਰੀ ਹੋਰ ਕੱਢਣ ਦੀ ਆਮ ਸਾਨੂੰ ਹੋਇਆ ਫੋਰਸ ਇਕੱਠੀ ਕਰਕੇ, ਤਾਂ ਕਿ ਕੋਈ ਹੋਰ ਵੀ ਕੋਈ ਅ, ਗੱਲਬਾਤ ਨਾ ਹੋ ਸਕੇ, ਸਾਰੇ ਵਿਅਕਤੀ ਜਾਂ ਹੋਰ ਹਰ ਕੋਈ ਤਿਉਹਾਰਾਂ ਨੂੰ ਚੰਗੀ ਤਰ੍ਹਾਂ ਮਨਾ ਸਕੇ।
ਜਿਹੜੇ ਸਰ ਹੁਣ ਦੀਵਾਲੀ ਦੇ ਪਟਾਕਿਆਂ ਦੇ ਸਟਾਲਾਂ ਲਗਾਈਆਂ ਨੇ, ਉਹਨਾਂ ਵਾਸਤੇ ਕੀ ਹਦਾਇਤਾਂ ਕੀਤੀਆਂ, ਕਿੱਥੇ ਕਿੱਥੇ ਸਟਾਲਾਂ ਲਗਾਈਆਂ ਨੇ?
ਇਹ ਸਟਾਲਾਂ ਬਾਹਰ ਲੱਗਣੀਆਂ ਖੁੱਲ੍ਹੀ ਜਗ੍ਹਾ ਤੇ, ਭੀੜ ਭੜੱਕੇ ਵਾਲੀ ਜਗ੍ਹਾ ਤੇ ਨਹੀਂ ਲੱਗਣਗੀਆਂ। ਮਾਨਯੋਗ ਡੀਸੀ ਸਾਹਿਬ ਦੇ ਅਮ, ਆਪਣੇ ਹਦਾਇਤਾਂ ਵੀ ਆਈਆਂ ਨੇ ਵੀ ਕਿੰਨੇ ਤੋਂ ਟਾਈਮ ਵੀ ਦਿੱਤਾ ਉਹਦੇ ਵਿੱਚ ਅਖਬਾਰ ਤੇ ਵੀ ਕਿੰਨੇ ਤੋਂ ਕਿੰਨੇ ਪਟਾਕੇ ਚਲਾਏ ਜਾਣਗੇ ਗੁਰਪੁਰਬ ਤੱਕ, ਦੀਵਾਲੀ ਨੂੰ ਵੀ, ਦੁਸਹਿਰੇ ਨੂੰ ਵੀ, ਕਿੰਨੇ ਤੋਂ ਕਿੰਨੇ ਸਮੇਂ ਤੱਕ ਉਹਨਾਂ ਦਾ। ਅ,
ਜਿਹੜੀਆਂ ਵੈਸੇ ਆਰਜੀ ਸਟਾਲਾਂ ਲੱਗਦੀਆਂ, ਉਹ ਤੱਕ ਦੇਖਿਆ ਜਾਂਦਾ ਕਿ ਆਮ ਸੜਕ ਦੇ ਉੱਪਰ ਹੀ ਆ ਕੇ ਲੱਗ ਜਾਂਦੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੋਗੇ ਵੀ ਕਿਸ ਤਰ੍ਹਾਂ ਦੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ?
ਨਹੀਂ, ਉਹਨਾਂ ਨੂੰ ਟ੍ਰੈਫਿਕ ਦੀ ਸ- ਸਮੱਸਿਆ ਤੋਂ ਹਦਾਇਤ ਕੀਤੀ ਜਾਊਗੀ ਕਿ ਵੀ ਖੁੱਲ੍ਹੀ ਜਗ੍ਹਾ ਤੇ ਲਾਏ ਜਾਣ ਪਟਾਕੇ, ਨਾ ਕਿ ਕਿਸੇ ਨੂੰ ਅ, ਰਸਤੇ ਰਾਹਗੀਰ ਨੂੰ ਜਾਂ ਜਾਣ ਵਾਲੇ ਨੂੰ ਕਿਸੇ ਨੂੰ ਉਹਦੇ ਬਾਰੇ ਕੋਈ ਤਕਲੀਫ ਆ ਸਕੇ। ਪਟਾਕੇ ਦੂਰ ਲਿਜਾਏ ਜਾਣਗੇ ਸ਼ਹਿਰ ਤੋਂ।
ਸ਼ਹਿਰ ਵਾਲਿਆਂ ਨੂੰ ਕੀ ਸੰਦੇਸ਼ ਦੇ ਰਹੇ ਹੋ?
ਸ਼ਹਿਰ ਵਾਲਿਆਂ ਨੂੰ ਦੇ ਰਿਹਾ ਵੀ ਆਪਦਾ ਅਮਨ ਅਮਾਨ ਨਾਲ ਚੰਗੀ ਤਰ੍ਹਾਂ ਤਿਉਹਾਰਾਂ ਨੂੰ ਮਨਾਉਣ ਬਿਨਾਂ ਕਿਸੇ ਡਰ ਭੈ ਤੋਂ। ਕੋਈ ਉਹ ਨਹੀਂ, ਫੋਰਸ ਸਾਡੇ ਕੋਲ ਜ਼ਿਆਦਾ ਹੈ ਹੈਗੀ ਆ ਕਾਫੀ ਜ਼ਿਆਦਾ, ਵੀ ਉਹਦੇ ਕੋਈ ਪ੍ਰੋਬਲਮ ਨਹੀਂ। ਸਾਰੀ ਗਸ਼ਤਾਂ ਕਰਨਗੇ, ਡਿਊਟੀਆਂ ਲਾਈਆਂ ਜਾਣਗੀਆਂ ਤਿਉਹਾਰਾਂ ਦੇ ਅਨੁਸਾਰ।
ਅ, ਸ਼ਹਿਰ ਵਾਸੀਆਂ ਨੂੰ ਇਹ ਆ ਵੀ ਸਾਡੇ ਮਾਣਯੋਗ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ, ਉਹਨਾਂ ਦੇ ਹੁਕਮ ਅਨੁਸਾਰ ਮੇਰੀ ਡਿਊਟੀ ਸ਼ਹਿਰ ਬੁਢਲਾਡਾ ਵਿਖੇ ਫਲਾਈਂਗ ਮਾਰਚ ਤੇ ਨਾਕਿਆਂ ਦੇ ਸੰਬੰਧ ਚ ਲੱਗੀ ਸੀ। ਇਸ ਲਈ ਅਸੀਂ ਸ਼ਹਿਰ ਇੱਥੇ ਆਏ ਸੀ ਤੇ ਵੀ ਸਾਰੇ ਸ਼ਹਿਰ ਦੇ ਵਿੱਚ ਫਲਾਈਂਗ ਮਾਰਚ ਕੱਢਿਆ, ਤਾਂ ਜੋ ਕਿ ਜਿਹੜਾ ਤਿਉਹਾਰ ਆ ਰਾਮਲੀਲਾ ਜਾਂ ਦੁਸਹਿਰਾ ਹੈਗਾ ਆ, ਤੇ ਇਸ ਨੂੰ ਬੜੇ ਅ, ਅਮਨ ਤੇ ਅਮਾਨ ਨਾਲ ਮਨਾਇਆ ਜਾ ਸਕੇ।
ਜਿਸ ਤਰ੍ਹਾਂ ਸ਼ਰਾਰਤੀ ਅਨਸਰ ਹੁੰਦੇ ਨੇ, ਉਹਨਾਂ ਨੂੰ ਤੁਸੀਂ ਫਿਰ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਕੋਈ ਸ਼ਰਾਰਤਾਂ?
ਜੇ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਆ ਕੋਈ ਵੀ ਹਰਕਤ ਕਰੂਗਾ ਤੇ ਪੁਲਿਸ ਉਹਦੇ ਨਾਲ ਉਸੇ ਤਰ੍ਹਾਂ ਦੀ ਕਾਰਵਾਈ ਕਰੂ।